ਅਸੀਂ ਰੋਜ਼ ਗੁਰੂ ਦੇ ਹਾਜ਼ਰ ਦੋਹਰਾ ਪੜ੍ਹਦੇ ਨਾ ਸਾਰੇ ਸਿੱਖ। ਜਦੋਂ ਗ੍ਰੰਥੀ ਅਰਦਾਸ ਕਰਦਾ, ਉਹ ਮਹਾਰਾਜ ਨੂੰ ਕਿੰਨੇ ਲਕਬ ਦਿੰਦਾ ਵੀ ਇਹ ਦੋ ਜਹਾਨ ਦਾ ਮਾਲਕ, ਜਾਨੀ ਜਾਨ, ਘਟ ਘਟ ਦੀ ਜਾਣਨ ਵਾਲਾ, ਤੇ ਉਹਦੇ ਨਾਲ ਹੀ ਅਸੀਂ ਦੋਹਰਾ ਪੜ੍ਹਦੇ ਤੇ ਬਾਹਰ ਆਉਂਦੇ ਖੇ ਸਿੱਖ ਨੂੰ ਪੁੱਛੀਏ ਖਾਲਿਸਤਾਨ ਲੈਣਾ, ਆਂਹਦਾ ਨਹੀਂ ਯਾਰ ਛੱਡ। ਪੁੱਤਰੋ, ਗੱਲ ਸੰਤਾਲੀ ਚ ਵਿਗੜੀ ਆ। ਅਸੀਂ ਜਿਨ੍ਹਾਂ ਨਾਲ ਲੋਕਾਂ ਦੇ ਨਾਲ ਰਲਣ ਦਾ ਫੈਸਲਾ ਕਰ ਲਿਆ, ਉਹ ਲੋਕ ਮਾਇਆ ਨੂੰ ਇਸ਼ਟ ਮੰਨਦੇ ਆ। ਹਥਿਆਰ ਛੱਡ ਕੇ ਤੇ ਇਹਨਾਂ ਮਾਲਾ ਫੜਾਤੀ ਆ। ਮਾਲਾ ਨਾਲ ਪੁੱਤਰੋ ਕੋਈ ਮਸਲਾ ਨਹੀਂ ਹੱਲ ਹੁੰਦਾ, ਰੱਬ ਨੂੰ ਯਾਦ ਹੀ ਕੀਤਾ ਜਾ ਸਕਦਾ। ਸੀਰੀਅਸ ਬਣਿਓ, ਗਰੀਬ ਨਵਾਜ਼ ਸ਼ਸਤ੍ਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਤੇ ਧਰਮ ਬਿਨਾ ਸਭ ਦਲੇ ਮਲੇ। ਦਲੇ ਮਲੇ ਵਾਲਿਆਂ ਦੀ ਗੱਲ ਹੋ ਗਈ ਪੁੱਤਰੋ, ਹੋਰ ਗੱਲ ਕੋਈ ਨਹੀਂ। ਨਹੀਂ ਤੇ ਸਾਡੇ ਗੁਰੂ ਨੇ ਜਿਹੋ ਜਿਹਾ ਸਾਨੂੰ ਬਣਾਇਆ ਸੀ ਦੁਨੀਆ 'ਚ ਅੱਜ ਤੀਕ ਤਾਂ ਕੋਈ ਨਹੀਂ ਹੋਇਆ, ਗਾਂਹ ਦਾ ਤਾਂ ਮੈਨੂੰ ਨਹੀਂ ਪਤਾ। ਅੱਜ ਤੱਕ ਦੁਨੀਆ ਦਾ ਕੋਈ ਇਹੋ ਇਹੋ ਜਿਹਾ ਰਹਿਬਰ ਨਹੀਂ ਹੋਇਆ ਜਿਹੜੇ ਆਪਦੇ ਮਤਲਬ ਸੇਵਕਾਂ ਨੂੰ ਆਪਦੇ ਪੁੱਤ ਦਾ ਦਰਜਾ ਦੇ ਗਿਆ ਯਾਰ। ਤੇ ਤੁਸੀਂ ਸਾਰੇ ਉਹਨਾਂ ਬੱਚਿਆਂ ਦੇ ਭਾਈ ਹੋ, ਸਾਡੀ ਮਾਂ ਹੈ ਮਾਤਾ ਸਾਹਿਬ ਦੇਵਾਂ, ਹਨਾ।